ਪੜ੍ਹੇ ਲਿਖੇ ਹੋ ਕੇ ਅਨਪੜ੍ਹਾਂ ਵਾਲੀ ਗੱਲ ਨਹੀਂ ਕਰੀਦੀ ਹੁੰਦੀ। ਇਹ ਹਰ ਥਾਂ ਤੇ ਹੀ ਐਂ ਹੀ ਵੇਖਣ ਨੂੰ ਮਿਲਦਾ। ਜਦੋਂ ਮਾੜਾ ਜਿਹਾ ਸਮਾਪਤੀ ਦਾ ਨਾਂ ਲੈ ਦੋ, ਉਸੇ ਵੇਲੇ ਐਂ ਭੱਜਦੇ ਨੇ ਜਿਵੇਂ ਏ ਕੇ ਸੰਤਾਲੀ ਚੱਲਦੀ। ਬਹਿ ਜਾਓ ਭਾਈ, ਮਹਾਰਾਜ ਸਾਹਿਬ ਨੂੰ ਪਿੱਠ ਨਹੀਂ ਵਿਖਾ ਕੇ ਜਾਈਦਾ ਹੁੰਦਾ। ਜਿੱਦਣ ਗੁਰੂ ਨੇ ਪਿੱਠ ਦੇਤੀ ਫੇਰ ਵੇਖਿਓ, ਫੇਰ ਨਹੀਂ ਕਿਸੇ ਨੇ ਵੀ ਸੁਣਨਾ। ਕਾਹਦੀਆਂ ਕਾਹਲੀਆਂ ਪਈਆਂ ਨੇ ਜਾਣ ਦੀਆਂ। ਜਾ ਕੇ ਸੋਵਾਂਗੇ, ਸਵੇਰੇ ਉੱਠਾਂਗੇ, ਫੇਰ ਉਹੀ ਰੂਟੀਨ, ਕੰਮ ਧੰਦੇ ਹੀ ਨੇ। ਸਾਲ 'ਚ ਕਿੰਨੀ ਕੁ ਵਾਰ, ਕਿੰਨੇ ਕੁ ਵਾਰ ਇਹ ਦਿਨ ਆਉਂਦੇ ਨੇ, ਜਾਂਦੇ ਹੋ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ, ਕਰੋੜਾਂ ਵਾਰ ਸ਼ੁਕਰਗੁਜ਼ਾਰ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਸਾਹਿਬੇ ਕਮਾਲ ਕਲਗੀਆਂ ਵਾਲੇ, ਚੋਜੀ ਪ੍ਰੀਤਮ, ਬਾਜਾਂ ਵਾਲੇ, ਤਾਜਾਂ ਵਾਲੇ, ਸਰਬੰਸਦਾਨੀ, ਨੀਲੇ ਦੇ ਸ਼ਾਹ ਸਵਾਰ, ਹੇਮਕੁੰਟ ਦੇ ਵਾਸੀ, ਆਨੰਦਪੁਰ ਦੇ ਵਾਸੀ, ਸੰਤ ਸਿਪਾਹੀ, ਮਰਦੇ ਗਮੜਾ, ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ। ਬੜੇ ਸ਼ੁਕਰਾਨੇ ਮਹਾਰਾਜ ਦੇ। ਔਰ ਬੜਾ ਆਨੰਦ ਬਣਦਾ ਜਦੋਂ ਆਪ ਸਾਰੀ ਸੰਗਤ ਦੇ ਚਰਨਾਂ 'ਚ ਹਾਜ਼ਰੀਆਂ ਭਰੀ ਦੀਆਂ। ਬੜੇ ਪਿਆਰ ਵਿੱਚ ਸਾਡੇ ਸਤਿਕਾਰਯੋਗ ਪਵਾਰ ਜੀ ਸਾਊਂਡ ਲਾਉਂਦੇ ਨੇ। ਮੈਨੂੰ ਮਹਾਂਪੁਰਸ਼ਾਂ ਨੇ, ਮੈਂ ਉਦੋਂ ਇਟਲੀ ਸੀ ਜਦੋਂ ਇਹਨਾਂ ਦਾ ਫੋਨ ਆਇਆ, ਇਹ ਕਹਿੰਦੇ ਹਾਜ਼ਰੀ ਭਰਨੀ। ਮੈਂ ਕਿਹਾ ਸੱਤ ਵਜੇ। ਮੈਂ ਸਮਝ ਗਿਆ ਵੀ ਪੰਜ ਅਕਤੂਬਰ ਅਗਲੇ ਮਹੀਨੇ, ਵੀ ਅਕਤੂਬਰ ਦਾ ਪੰਜ ਅਕਤੂਬਰ ਦਾ। ਇਹ ਸਾਡੇ ਪਵਾਰ ਜੀ ਇਹ ਕਹਿੰਦੇ ਬਾਬਾ ਜੀ, ਕਹਿੰਦੇ ਰਾਤੀ ਮੁੰਡੇ ਗੱਲਾਂ ਕਰਦੇ ਸੀ ਵੀ ਤੁਸੀਂ ਉੱਥੇ ਜਾਣਾ ਹੈ ਤੇ ਸਾਊਂਡ ਮੈਂ ਲੈ ਕੇ ਜਾਣਾ। ਕਹਿੰਦੇ ਦੀਵਾਨ ਹੈ ਉੱਥੇ ਆਪਣਾ। ਮੈਂ ਕਿਹਾ ਅੱਜ ਇਹ ਦੀਵਾਨ, ਪਤਾ ਕਰੋ, ਨਹੀਂ ਤਾਂ ਅਸੀਂ ਤਾਂ ਭੁਲੇਖੇ 'ਚ ਹੀ ਰਹਿ ਜਾਣਾ ਸੀ, ਪੰਜ ਅਕਤੂਬਰ ਨੂੰ ਆ ਜਾਣਾ ਸੀ ਅਸੀਂ। ਫੇਰ ਇਹਨਾਂ ਨੇ ਕਿਹਾ ਵੀ ਅੱਜ ਹੀ ਦੀਵਾਨ। ਇੱਕਦਮ ਫਿਰ ਤਿਆਰੀ ਕੀਤੀ ਵੀ ਫਟਾਫਟ ਚੱਲੀਏ, ਹਾਜ਼ਰੀ ਭਰ ਕੇ ਆਈਏ। ਜਦੋਂ ਤੁਹਾਨੂੰ ਸੁਣਨ ਦਾ ਚਾਅ ਹੁੰਦਾ ਹੈ ਨਾ, ਤੇ ਸਾਨੂੰ ਸੁਣਾਉਣ ਦਾ ਵੀ ਸ਼ੌਕ ਹੁੰਦਾ ਹੈ। ਤੁਹਾਨੂੰ ਸੰਗਤ ਕਰਨ ਦਾ ਚਾਅ ਹੈ ਤੇ ਸਾਨੂੰ ਸੰਗਤ ਕਰਨ ਦਾ, ਸਾਨੂੰ ਵੀ ਸੰਗਤ ਕਰਨ ਦਾ ਓਨਾ ਹੀ ਚਾਅ ਹੈ। ਪਰ ਜਦੋਂ ਮਹਾਰਾਜ ਦੇ ਪਿਆਰ ਵਿੱਚ ਬਹਿ ਜਾਈਏ, ਫਿਰ ਫਿਰ ਬੇਨਤੀਆਂ ਸਾਰੀਆਂ ਸੁਣ ਕੇ ਚਲੇ ਤਾਂ ਸਾਰਿਆਂ ਨੇ ਘਰ ਨੂੰ ਜਾਣਾ। ਬਾਬਾ ਸੁਰਿੰਦਰਪਾਲ ਸਿੰਘ ਜੀ ਆਏ ਨੇ, ਬਹੁਤ ਬਹੁਤ ਧੰਨਵਾਦ। ਔਰ ਰਾਏਪੁਰ ਬਸੀਆਂ ਵਾਲੇ ਮਹਾਂਪੁਰਸ਼ ਬੜੇ ਪਿਆਰ ਵਿੱਚ ਬਾਬਾ ਸਿਮਰਨਜੀਤ ਸਿੰਘ ਜੀ, ਤੁਹਾਡੇ ਇੱਥੇ ਇਲਾਕੇ ਦੇ ਮਹਾਂਪੁਰਸ਼ ਨੇ, ਬੜੇ ਪਿਆਰ ਵਿੱਚ ਕੀਰਤਨ ਕਰਦੇ ਨੇ। ਬਹੁਤ ਬਹੁਤ ਜੀ ਆਇਆਂ, ਸਾਰੀ ਸੰਗਤ ਨੂੰ ਜੀ ਆਇਆਂ। ਪਵਾਰ ਜੀ ਨੇ ਬੜਾ ਆਨੰਦ ਬੰਨਿਆ, ਪਿਛਲੇ ਸਾਲ ਵੀ ਆਪਾਂ ਬੜਾ ਆਨੰਦ ਲਿਆ ਸੀ। ਇਸੇ ਪਿਆਰ ਨੂੰ ਮੁੱਖ ਰੱਖਦਿਆਂ ਫੇਰ ਆਪ ਜੀ ਦੇ ਦਰਸ਼ਨ ਕੀਤੇ ਨੇ। ਜਿੱਥੇ ਪਵਾਰ ਜੀ ਨੇ, ਕਿਉਂਕਿ ਜਿੱਦਣ ਦਾ ਆਹ ਵਾਜਾ ਜਿਹੜਾ ਇਹ ਜਮਨਾ ਵਾਲਿਆਂ ਨੇ, ਲੁਧਿਆਣੇ ਤੋਂ ਜਮਨਾ ਵਾਲੇ ਨੇ, ਬਹੁਤ ਸੋਹਣੇ ਸਾਜ਼ ਬਣਾਉਂਦੇ ਨੇ ਵਾਜੇ ਉਹਨਾਂ ਦੇ, ਖਾਸ ਕਰ ਜ਼ਿਆਦਾ ਸਾਰੇ ਰਾਗੀ ਸਿੰਘ ਮਹਾਂਪੁਰਸ਼ ਵਜਾਉਂਦੇ ਨੇ।
ਮੈਂ ਤੇਰਾਂ ਚੌਦਾਂ ਸਾਲ ਕਿਸੇ ਹੋਰ ਕੰਪਨੀ ਦਾ ਵਾਜਾ ਵਜਾਇਆ ਸੀ ਤੇ ਐਰਕੀ ਉਹਨਾਂ ਤੋਂ ਵੀ ਆਪਾਂ ਚੈੱਕ ਕਰਦੇ ਆਂ, ਤੇ ਅੱਜ ਇਹਨੂੰ ਵਾਜੇ ਨੂੰ ਪ੍ਰੋਪਰ ਸਾਊਂਡ ਮਿਲਿਆ, ਸੋਹਣੇ ਤਰੀਕੇ ਨਾਲ ਵੱਜਿਆ ਤੇ ਰੂਹ ਖਿੜ ਗਈ। ਵਾਹਿਗੁਰੂ ਉਹਨਾਂ ਨੂੰ, ਜਮਨਾ ਵਾਲਿਆਂ ਨੂੰ ਬਲ ਉਦਮ ਬਖਸ਼ਣ, ਇਸੇ ਤਰ੍ਹਾਂ ਹੋਰ ਵੀ ਸਾਜ਼ ਉਹਨਾਂ ਦੇ ਦੁਨੀਆ ਭਰ ਵਿੱਚ ਵੱਜਣ। ਤੇ ਆਪ ਸਾਰੀ ਸੰਗਤ ਦੇ ਪਿਆਰ ਦਾ ਸਦਕਾ ਬਹੁਤ ਪ੍ਰੇਮ ਵਿੱਚ ਲੈ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰ ਵਿੱਚ ਆਪਾਂ ਧਾਰਨਾ ਪੜ੍ਹਨੀ ਹੈ, ਸਾਰੀ ਸੰਗਤ ਨੇ ਨਾਲ ਨਾਲ ਬੋਲਣਾ ਹੈ। ਉਦੋਂ ਬਾਅਦ ਫਿਰ ਕੱਲ ਨੂੰ ਦਿਨ ਦਾ ਸਮਾਗਮ ਹੋਏਗਾ, ਸਾਰੀ ਦਿਹਾੜੀ ਸਮਾਗਮ ਚੱਲਣਾ ਕੱਲ ਨੂੰ। ਸਾਰੀ ਸੰਗਤ ਨੇ ਵੱਧ ਚੜ ਕੇ ਹਾਜ਼ਰੀਆਂ ਭਰਨੀਆਂ ਤੇ ਲਾਹੇ ਲੈਣੇ ਨੇ। ਜਿੰਨੇ ਘੰਟੇ ਮਹਾਰਾਜ ਦੇ ਚਰਨਾਂ 'ਚ ਕੋਈ ਹਾਜ਼ਰੀ ਭਰ ਜੇਗਾ, ਓਡਾ ਹੀ ਵੱਡਾ ਆਪਣੀ ਝੋਲੀ 'ਚ ਫਲ ਪਵਾ ਕੇ ਲੈ ਜਾਏਗਾ। ਸਤਿਗੁਰੂ ਮਿਹਰ ਕਰਨਗੇ। ਪਿਆਰ ਨਾਲ ਸਾਰੀਆਂ ਮਾਵਾਂ ਤੇ ਸਾਰੇ ਭਾਈ ਬੋਲਿਓ ਗੱਜ ਕੇ, ਰਹਿ ਨਾ ਜਾਏ ਕੋਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ।
ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ।
ਆ
ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਿਛਾਈ।
ਬੋਲੋ ਸੰਗਤਾਂ। ਚੰਨ ਮਾਤਾ ਕੰਡਿਆਂ ਦੀ ਸੇਜ ਆ ਚੰਨ ਮਾਤਾ ਸੀਨੇ ਨਾਲ ਤੇਗ ਲਾ ਲਈ, ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ। ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ।
ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ।
ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ।
ਬੋਲੋ ਸੰਗਤਾਂ। ਸੀਨੇ ਨਾਲ ਤੇਗ ਲਾ ਲਈ ਯਾਦ ਪੁੱਤਰਾਂ ਦੀ, ਸੀਨੇ ਨਾਲ ਅਜੀਤ ਤੇ ਜੁਝਾਰ ਵੱਡੜੇ ਜੋਰਾ ਵਰ ਤੇ ਫਤਿਹ ਸਿੰਘ ਛੋਟੇ। ਅਜੀਤ ਤੇ ਜੁਝਾਰ ਵੱਡੜੇ ਜੋਰਾ ਵਰ ਤੇ ਫਤਿਹ ਸਿੰਘ ਛੋਟੇ।
ਅਜੀਤ ਤੇ ਜੁਝਾਰ ਵੱਡੜੇ ਜੋਰਾ ਵਰ ਤੇ ਫਤਿਹ ਸਿੰਘ ਛੋਟੇ।
ਅਜੀਤ ਤੇ
ਜੁਝਾਰ ਵੱਡੜੇ ਜੋਰਾ
ਵਰ ਤੇ
ਫਤਿਹ ਸਿੰਘ ਛੋਟੇ।
ਤਾਰਿਆਂ ਨੇ ਰੋ ਕੇ ਪੁੱਛਿਆ ਕਿੱਥੇ ਗਏ ਨੇ ਜਿਗਰ ਦੇ ਟੋਟੇ।
ਤਾਰਿਆਂ ਨੇ ਰੋ ਕੇ ਪੁੱਛਿਆ ਕਿੱਥੇ ਗਏ ਨੇ ਜਿਗਰ ਦੇ ਟੋਟੇ।
ਉਹ ਵਿੱਚ ਅਨੰਦਪੁਰੀ ਦੇ ਸਤਿਗੁਰੂ ਬਾਜਾਂ ਵਾਲੇ ਨੇ, ਵਿੱਚ ਅਨੰਦਪੁਰੀ ਦੇ ਸਤਿਗੁਰੂ ਬਾਜਾਂ ਵਾਲੇ ਨੇ।
ਵਿੱਚ ਅਨੰਦਪੁਰੀ ਦੇ ਸਤਿਗੁਰੂ ਬਾਜਾਂ ਵਾਲੇ ਨੇ। ਅਨੰਦਪੁਰੀ ਦੇ ਸਤਿਗੁਰੂ ਬਾਜਾਂ ਵਾਲੇ।
ਬੋਲੋ ਸੰਗਤਾਂ। ਵਿੱਚ ਅਨੰਦਪੁਰੀ ਦੇ, ਉਹ ਵਿੱਚ ਅਨੰਦਪੁਰੀ ਦੇ ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ। ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ।
ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ। ਸਾਜ ਕੇ ਪੰਜ ਪਿਆਰੇ ਲੱਖ ਲੱਖ ਸ਼ਗਨ ਮਨਾਏ।
ਬੋਲੋ ਸੰਗਤਾਂ। ਸਾਜ ਕੇ ਪੰਜ ਪਿਆਰੇ, ਉਹ ਸਾਜ ਕੇ ਪੰਜ ਪਿਆਰੇ
ਸ਼ਗਨ ਮਨਾਏ।
ਕੌਤਕ ਵੇਖ ਅਚੰਭਾ ਦੇਖੇ ਦੁਨੀਆ ਸਾਰੀ ਜੀ, ਸਾਰੀ ਸਾਰੀ। ਕੌਤਕ ਵੇਖ ਅਚੰਭਾ ਦੇਖੇ ਦੁਨੀਆ ਸਾਰੀ ਜੀ। ਸਤਿਗੁਰੂ ਕਲਯੁਗ ਦੇ ਵਿੱਚ ਦੁਨੀਆ ਤਾਰਨ ਆਏ।
ਸਤਿਗੁਰੂ ਕਲਯੁਗ ਦੇ ਵਿੱਚ ਦੁਨੀਆ ਤਾਰਨ ਆਏ।
ਓ ਸਤਿਗੁਰੂ ਕਲਯੁਗ ਦੇ ਵਿੱਚ
ਦੁਨੀਆ ਤਾਰਨ ਆਏ।
ਓ ਸਤਿਗੁਰੂ ਕਲਯੁਗ ਦੇ ਵਿੱਚ
ਦੁਨੀਆ ਤਾਰਨ ਆਏ।
ਸਤਿਗੁਰੂ ਕਲਯੁਗ ਦੇ ਵਿੱਚ
ਦੁਨੀਆ ਤਾਰਨ ਆਏ।
ਇੱਕ ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ,
ਉਹ ਜੀਵਨ
ਜੀਵਨ ਬਣਾ ਗਿਆ।
ਇੱਕ ਰਮਤਾ ਜਿਹਾ ਜੋਗੀ ਮਿਲਿਆ, ਉਹ ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਮਿਲਿਆ।
ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਮਾਹੀ ਦਾ ਦੀਦਾਰ ਹੋ ਗਿਆ।
ਉਹ ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਉਹ ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਬਾਜਾਂ ਵਾਲੇ ਮਾਹੀ ਦਾ ਦੀਦਾਰ। ਗੱਜ ਕੇ। ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ। ਵੇਖੋ, ਬੇਨਤੀ ਹੈ, ਗੁਰੂ ਗੋਬਿੰਦ ਸਿੰਘ ਦੀ ਮਹਿਮਾ ਹਰ ਇੱਕ ਰਸਨਾ ਤੇ ਆਵੇ, ਕੋਈ ਭਾਈ ਨਾ ਰਵੇ, ਕੋਈ ਮਾਈ ਨਾ। ਸਾਰੇ ਗੱਜ ਕੇ ਇੱਕ ਵਾਰੀ ਪਿਆਰ ਨਾਲ ਬੋਲੋ। ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਸਾਗਰਾਂ ਤੋਂ ਬੇੜਾ ਪਾਰ ਹੋ ਗਿਆ।
ਹੋ ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ, ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ,
ਉਹ ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ।
ਜਿਹਨੂੰ ਬਾਜਾਂ ਵਾਲੇ ਮਾਹੀ ਦਾ। ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਮਿੱਠੇ ਮਿੱਠੇ ਬਹਿਣ, ਉਹਦੇ ਮਿੱਠੇ ਮਿੱਠੇ ਬਹਿਣ,
ਉਹਦੇ ਮਿੱਠੇ ਮਿੱਠੇ ਬਹਿਣ, ਉਹਦੇ ਮਿੱਠੇ ਮਿੱਠੇ ਬਹਿਣ।
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ, ਨੈਣਾ ਥੱਲੇ ਆਇਆ ਉਹ ਨਿਹਾਲ ਹੋ, ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ,
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ,
ਨੈਣਾ ਥੱਲੇ ਆਇਆ ਉਹ। ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ, ਜਿਹਨੂੰ ਬਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਦਸਵੇਂ ਪਿਤਾ ਦੀਆਂ ਖੁਸ਼ੀਆਂ ਜੇ ਲੈਣੀਆਂ, ਬੋਲੋ ਸੰਗਤਾਂ, ਦਸਵੇਂ ਪਿਤਾ ਦੀਆਂ ਖੁਸ਼ੀਆਂ ਖੰਡੇ ਵਾਲਾ ਨੀ ਸੰਗ ਤੇ। ਪਹਿਲਾ ਘੁੱਟ ਭਰਿਆ ਤੇ ਅੱਖਾਂ ਖੁੱਲ, ਪਤਾ ਨੀ ਕੀ ਨੀ ਸੰਗ ਤੇ। ਜਨਮ ਗੁਰਾਂ ਦਾ ਪਟਨੇ ਉਹ ਡੇਰਾ ਨੀ ਸੰਗ ਤੇ। ਸਾਰਾ ਸਰਬੰਸ ਗੁਰਾਂ ਸਾਡੇ ਉੱਤੋਂ ਵਾਰਿਆ, ਕੋਲਿਓ ਨਾ ਰੱਖਿਆ ਵੀ ਕੀ ਨੀ ਸੰਗ ਤੇ,
ਕੋਲਿਓ ਨਾ ਰੱਖਿਆ ਵੀ ਕੀ।
ਦਸਵੇਂ ਪਿਤਾ ਦੀਆਂ ਖੁਸ਼ੀਆਂ ਦੇ ਖੰਡੇ ਵਾਲਾ
ਖੰਡੇ ਵਾਲਾ ਅੰਮ੍ਰਿਤ ਪੀ।
ਦਸਵੇਂ ਪਿਤਾ ਦੀਆਂ ਆਓ ਸਾਧ ਸੰਗਤ, ਬਹੁਤ ਬਹੁਤ ਧੰਨਵਾਦ, ਬੜਾ ਆਨੰਦ ਬਣਿਆ ਜਦੋਂ ਇੱਥੇ ਕੀਰਤਨ ਕਰਨ ਵਾਸਤੇ ਆਈਦਾ, ਦੀਵਾਨ ਲਾਉਣ ਵਾਸਤੇ ਆਈਦਾ। ਇਹ ਗੁਰੂ ਸਾਹਿਬ ਵੱਲੋਂ ਹੀ ਬਖਸ਼ਿਸ਼ ਹੈ। ਮੈਂ ਤਾਂ ਐ ਵਾਜਾ ਬੰਦ ਕਰਤਾ ਸੀ, ਫੇਰ ਖੁੱਲ ਗਿਆ। ਜਿਹੜੇ ਭਾਈ ਸਾਹਿਬ ਉਹ ਕਹਿੰਦੇ ਕਿੰਨਾ ਟਾਈਮ ਲਾਓਗੇ, ਕਿੰਨੇ ਵਜੇ ਸਮਾਪਤੀ ਕਰੋਗੇ? ਮੈਂ ਕਿਹਾ ਬਾਰਾਂ ਵਜੇ।
ਇੰਨਾ ਚਾਅ ਹੁੰਦਾ ਕੀਰਤਨ ਕਰਨ ਦਾ ਤੇ ਕੀਰਤਨ ਸੁਣਾਉਣ ਦਾ, ਕਿਉਂਕਿ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਹੜਾ ਹੈ। ਜਿੱਡੀ ਵੱਡੀ ਝੋਲੀ, ਉਹਦੀਆਂ ਬਖਸ਼ਿਸ਼ਾਂ ਅੱਗੇ, ਉਹਦੀਆਂ ਰਹਿਮਤਾਂ ਅੱਗੇ, ਉਹਦੀਆਂ ਬਖਸ਼ਿਸ਼ਾਂ ਅੱਗੇ ਸਾਡੀਆਂ ਝੋਲੀਆਂ ਛੋਟੀਆਂ ਪੈ ਜਾਣਗੀਆਂ, ਉਹਦੀਆਂ ਦਾਤਾਂ ਨਹੀਂ ਜੇ ਮੁੱਕਣੀਆਂ। ਐਡੀਆਂ ਬਖਸ਼ਿਸ਼ਾਂ ਮਹਾਰਾਜ ਨੇ ਦੇਣੀਆਂ ਨੇ। ਸਾਧ ਸੰਗਤ, ਬਸ ਸਾਨੂੰ ਮੰਗਣ ਦਾ ਤਰੀਕਾ ਆ ਜਾਏ। ਭਿਖਾਰੀ ਇੱਕ ਉਹ ਨੇ ਜਿਹੜੇ ਹੱਥ ਅੱਡ ਕੇ ਮੰਗਦੇ ਨੇ, ਭਿਖਾਰੀ ਅਸੀਂ ਵੀ ਅਸੀਂ ਅੱਖਾਂ ਮੀਚ ਕੇ ਮੰਗਦੇ ਆਂਗੇ, ਉਹ ਬੋਲ ਕੇ ਮੰਗਦੇ ਨੇ, ਅਸੀਂ ਚੁੱਪ ਚਪੀਤੇ ਅੰਦਰੋਂ ਅੰਦਰ। ਤੇ ਜਿੱਦਣ ਗੁਰੂ ਗੋਬਿੰਦ ਸਿੰਘ ਦੇ ਦਰ ਨਾਲ, ਗੁਰੂ ਗੋਬਿੰਦ ਸਿੰਘ ਦੇ ਘਰ ਨਾਲ ਪਿਆਰ ਪੈ ਗਿਆ ਨਾ, ਫਿਰ ਬੋਲਣ ਦੀ ਲੋੜ ਨਹੀਂ। ਫਿਰ ਤਾਂ ਘਰ ਬੈਠਾ ਵੀ ਯਾਦ ਕਰੇਗਾ, ਪਤਾ ਹੋਏਗਾ ਮਹਾਰਾਜ ਨੂੰ ਇਹਨੂੰ ਕੀ ਚਾਹੀਦਾ। ਜਿਹੜਾ ਜਿਹੜਾ ਦੋ ਸਾਲ ਦਾ ਬੱਚਾ ਹੈ, ਇੱਕ ਸਾਲ ਦਾ ਬੱਚਾ ਨੂੰ ਬੋਲਣਾ ਆਉਂਦਾ ਭਲਾ? ਆਉਂਦਾ ਬੋਲਣਾ? ਤੇ ਮਾਂ ਉਦਾਂ ਹੀ ਸਮਝ ਜਾਂਦੀ ਵੀ ਦੁੱਧ ਮੰਗਦਾ, ਇਹਨੂੰ ਭੁੱਖ ਲੱਗੀ ਹੋਣੀ, ਇਹਦਾ ਪੇਟ ਤਾਂ ਨਹੀਂ ਦਰਦ ਹੁੰਦਾ, ਇਹ ਬਿਮਾਰ ਤਾਂ ਨਹੀਂ, ਬੁਖਾਰ ਤਾਂ ਨਹੀਂ ਚੜ੍ਹ ਗਿਆ, ਐਂ ਹੀ ਸਮਝ ਜਾਂਦੀ ਨਾ। ਪਿਆਰ ਹੈ। ਜਿੱਦਣ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਪਾ ਲਿਆ ਨਾ, ਜ਼ਿੰਦਗੀ ਦੀ ਇੱਕ ਇੱਕ ਘੜੀ ਦਾ ਫਿਕਰ ਗੁਰੂ ਗੋਬਿੰਦ ਸਿੰਘ ਨੂੰ ਹੋਏਗਾ। ਪਿਆਰ ਪਾ ਕੇ ਵੇਖੋ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ। ਬਹੁਤ ਬਹੁਤ ਸਾਰੇ ਗੁਰਮੁਖਾਂ ਦਾ, ਸਾਰੀ ਸੰਗਤ ਦਾ ਧੰਨਵਾਦ। ਫਿਰ ਸਮਾਂ ਬਣਿਆ, ਸਾਰੀ ਸੰਗਤ ਦੇ ਆਪਾਂ ਦਰਸ਼ਨ ਕਰਾਂਗੇ। ਮਹਾਂਪੁਰਸ਼ਾਂ ਦਾ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਬੜੇ ਪਿਆਰ ਵਿੱਚ ਲੰਬੇ ਸੰਘਰਸ਼ ਇਹਨਾਂ ਸਤਪੁਰਸ਼ਾਂ ਨੇ ਕੀਤੇ ਨੇ, ਹੁਣ ਆਪ ਜੀ ਦੇ ਵਿੱਚ ਵਿਚਰ ਕੇ ਇਹ ਸੇਵਾਵਾਂ ਨਿਭਾ ਰਹੇ ਨੇ, ਵੱਡੀਆਂ ਬਖਸ਼ਿਸ਼ਾਂ ਨੇ। ਬਹੁਤ ਬਹੁਤ ਸਾਰੀ ਸੰਗਤ ਦਾ, ਸਾਰੇ ਗੁਰਮੁਖਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ। ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਆਪ ਜੀ ਹੁਣ ਗੁਰਮੁਖਾਂ ਪਾਸੋਂ ਸਰਵਣ ਕਰੋ। ਕੋਈ ਰਸਨਾ ਵਾਂਝੀ ਨਾ ਰਹੇ। ਕੱਲ੍ਹ ਦੇ ਦੀਵਾਨਾਂ ਵਿੱਚ ਵੱਧ ਚੜ੍ਹ ਕੇ ਦਿਨ ਚ ਹਾਜ਼ਰੀਆਂ ਭਰੋ। ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਉਦੋਂ ਉਪਰੰਤ ਚਾਰ ਵਜੇ ਤੱਕ ਮਹਾਨ ਗੁਰਮਤਿ ਸਮਾਗਮ ਸਜਣੇ ਨੇ ਤੇ ਸਾਰੀ ਸੰਗਤ ਨੇ ਦਰਸ਼ਨ ਦੇਣੇ ਨੇ। ਬਹੁਤ ਬਹੁਤ ਸਾਰੇ ਗੁਰਮੁਖਾਂ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਗੱਜ ਵੱਜ ਕੇ ਫਤਿਹ ਦੁਹਰਾਓ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਦੇ ਚਰਨਾਂ 'ਚ ਬੇਨਤੀ ਆ।